ਤਾੜੀਆਂ। ਅੱਜ ਦਾ ਖੇਡ ਮੇਲਾ ਹੈ ਸੁਪਰ ਡੁਪਰ ਮੇਰੇ ਵੀਰੇ, ਮੁਕਾਬਲਾ ਜਿਹੜਾ ਸਟਾਰਟ।
ਇਕੱਤੀ ਸੌ ਦੀ ਛੱਕਾ, ਛੱਬੀ ਸੌ ਦੀ ਵਿਕਟ।
ਏ ਆਓ ਸਾਹਮਣੇ ਕਹਿੰਦੇ ਉਸਤਾਦ ਆ ਸਾਡੀ ਖੇਡ ਕ੍ਰਿਕਟ ਦਾ।
ਇਧਰਲੇ ਪਾਸੇ ਨਾਗ ਬਾਲਾਂ ਪਾਉਂਦਾ ਹੋਇਆ, ਆਹ ਮੰਡੀ ਵਾਲਾ ਡੈਨੀ ਬੱਲੇ ਬੱਲੇ
ਆਓ ਬੱਲੇ ਬੱਲੇ, ਰਾਜੇ ਕਹਿੰਦੇ ਛੇ ਆ ਮੁੰਡੇ ਨੇ ਕਹਿੰਦੇ ਭਗੁਣਾ ਦਾ ਨਾਲ ਸ਼ੁਭ ਵਰਗੇ ਵੀਰਾਂ ਦਾ ਤੇ ਨਾਲ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਬੈਠਾ ਜਿਹਨੇ ਦੁਨੀਆ ਦਾ ਵੀ ਰਾਜਾ ਆਪਣੀ ਉਂਗਲ ਤੇ ਨਚਾਈ।
ਚਾ
ਇਹ ਕਹਿੰਦੇ ਟਰੈਕਟਰ ਜਿੱਤਿਆ ਹੋਇਆ ਨੈਕਸਟ ਕਲੈਕਸ਼ਨ ਵਾਲੇ ਕਹਿੰਦੇ ਕੱਪ ਲਾਉਣੀ, ਨਾਲ ਕਹਿੰਦੇ ਨਿਖਲ ਹੋਣੀ ਭਰਾ ਸਾਡੇ ਮਰੀ ਹੋਈ ਕਹਿੰਦੇ ਆ ਵੀ ਬਿੱਲੇ ਦੀ ਹਰੇਕ ਵਿਕਟ ਜਿਹੜੀ ਪਰੇ ਲੈਣਾ ਹੋਇਆ ਦੀ ਦੇਖਰ ਤੇ ਛੱਕਾ ਗੁਰਮਤ ਕਹਿੰਦਾ ਪੰਜ ਸੌ।
ਕਰਤਾ ਕਰਤਾ ਬਾਈ। ਏ ਪਹਿਲੀ ਤੇ ਰਨ ਛੇ।
ਲੁਧਿਆਣੇ ਵਾਲਾ
ਲੁੱਟ ਵਿੱਚ ਵੀ ਕਰਦੇ ਵਿੱਚ ਵੀ ਕਰਦੇ ਵਿੱਚ ਵੀ
ਇਹ ਬੱਲੇ ਏ ਥਾਪੀ
ਥਾਪੀ ਥਾਪੀ
ਓ ਆਏ ਓਏ ਆਓ ਦੇਖੋ ਥਾਪੀ।
ਪ੍ਰਬੰਧਕ ਵੀਰਾਂ ਲਈ ਤਾੜੀ ਜ਼ੋਰਦਾਰ ਮਾਰ ਦਿਓ ਜਿਨ੍ਹਾਂ ਨੇ ਵੱਡੇ ਪ੍ਰਬੰਧ ਕਰ ਦਿੱਤੇ ਹੈ। ਸਾਡੇ ਦੀਪਕ ਬਾਈ ਦਾ ਧੰਨਵਾਦ ਹੈ।
ਬਾਲ ਯਾਰ,
ਕਸ਼ਿਸ਼ ਵਰਗੇ, ਅੰਸ਼ ਵਰਗੇ ਪ੍ਰਸਿੱਧ ਹੈ, ਉਸੇ ਧਰਤੀ ਨੂੰ ਮੁੰਡਿਆਂ ਨੇ ਮਸ਼ਹੂਰ ਕਰ ਦਿੱਤਾ ਹੈ।
ਸਬਸਕ੍ਰਾਈਬ ਕਰ ਲਿਓ।
ਇਧਰਲੇ ਪਾਸੇ ਉਹ ਬੱਲੇ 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 ਬੱਲੇ, ਪਹਿਲੀ ਤੇ ਪਹਿਲੀ ਤੇ ਹਾਲ ਚਾਲ ਪੁੱਛਦਾ।
ਸਾ
ਇੱਕ ਵਾਰ ਕਸ਼ੀ ਨੂੰ ਹਾਏ ਕਰਦੇ, ਕੈਮਰੇ ਦੇ ਵਿੱਚ ਲਾਈ ਵੇਖੀ ਜਾਂਦਾ ਤੈਨੂੰ।
ਓਏ ਬਾਲ ਆ ਨੀਵੀਂ ਰਹਿ ਗਈ।
ਕਹਿੰਦਾ ਆਸਟ੍ਰੇਲੀਆ ਵਾਲਾ ਕਹਿੰਦਾ ਰਾਜੇ
ਓਏ ਆਸਟ੍ਰੇਲੀਆ ਖੇਡ ਦੇ ਉੱਪਰ ਨਵੇਂ ਸ਼ਹਿਰ ਦਾ ਨਿਖਿਲ ਮਾਨ ਕਰਦਾ ਹੈ। ਇਧਰਲੇ ਪਾਸੇ ਜਗਰਾਵਾਂ ਵਾਲੇ ਨੂੰ
ਛੋਟਾ ਓਏ ਇੱਕ ਹੋਰ ਮਾਰ ਦੇ।
ਉਹ ਬੱਲੇ ਉਹ
ਸਾਰਾ ਜੱਗ ਜਾਣਦਾ ਹੈ।
ਸ਼ਾਟ ਆ ਯਾਰ।
ਬੱਲੇ ਬੱਲੇ ਕਰਵਾਉਂਦਾ ਕਹਿੰਦੇ ਮੇਰੇ ਵੀਰੇ, ਚਰਚੇ ਕਰਵਾਉਂਦਾ। ਇਹ ਆ ਜਿਹੜੇ ਵੀ ਕਹਿੰਦੇ ਪੰਜ ਸੌ ਦਿੱਤਾ ਜਾਣਾ, ਦੋ ਵਿਕਟਾਂ ਵੀ ਪੰਜ ਸੌ ਦੀਆਂ, ਦੋ ਛੱਕੇ ਵੀ ਆਹ ਪੰਜ ਸੌ ਦੇ।
ਇਹ ਪੁੱਛ ਲਿਆ ਆਈ ਤਾਂ ਕਰ ਲੈ, ਮੈਨੂੰ ਤਾਂ ਉਹ ਵੀ ਨਹੀਂ ਕਰਦੇ। ਓਏ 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 ਨਹੀਂ
ਆਹ ਸਾਹਮਣੇ ਕਿਆ ਬਾਤ ਆ, ਕਿਆ ਬਾਤ ਆ, ਜਿੱਥੇ ਕੈਚ ਹੋ ਗਿਆ ਤੇ ਗੱਲ ਵੱਖਰੀ ਆ।
ਉਹ ਨਜ਼ਾਰਾ ਨਹੀਂ ਆਇਆ ਲੋਕਾਂ ਨੂੰ ਝਾਂਜ ਵਾਲਿਆ।
ਸ਼ਾਬਾਸ਼।
ਏ ਬੱਲੇ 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 ਬੱਲੇ, ਝਾਂਜ ਆਇਆ, ਦੱਸਣਾ ਪੈਣਾ ਲੋਕਾਂ ਨੂੰ ਵੀ ਪੰਜਾਬ ਦੇ ਵੱਡੇ ਵੱਡੇ ਢਾਈ ਢਾਈ ਲੱਖ ਦੇ ਕਰਦਾ ਇੱਕ ਹਜ਼ਾਰ।
ਛੇ ਆ, ਛੇ ਛੇ ਠੀਕ ਹੀ ਆ। ਸਣੀ ਸਤਿਆਣਾ ਦਾ ਇੱਕ ਮੈਚ ਤਾਂ ਹੋ ਗਿਆ ਵੀਰੇ। ਸ਼ਾਟ ਆ ਬਾਈ,
ਬੱਲੇ ਬੱਲੇ ਬੱਲੇ,
ਇੱਕ ਮੈਚ ਹੋ ਗਿਆ ਵੀਰੇ ਸਣੀ ਦਾ।
ਕਿਆ ਬਾਤ ਆ।
ਤੇ
ਹਜ਼ਾਰ ਰੁਪਇਆ ਮੇਰੇ ਕੋਲ ਆ ਗਿਆ ਜੀ ਰਾਜਕੁਮਾਰ ਮੰਨੂ ਵਾਲਾ, ਇੱਕ ਹਜ਼ਾਰ ਮੇਰੇ ਕੋਲ ਆਇਆ ਹੈ।
ਲਓ ਸਾਹਮਣੇ ਵੱਡੀ ਵਿਕਟ ਦਾ ਕਹਿੰਦੇ ਪਤਨਾ ਜਿਹੜਾ ਕਹਿੰਦੇ ਹੋ ਚੁੱਕਿਆ।
ਓਏ ਮੁੜ ਗਿਆ।
ਵੀਰ ਆ ਸਾਡਾ ਕਹਿੰਦੇ ਬਹਾਦਰ ਕੇ ਵਾਲਾ ਬੈਠਾ ਵਿੱਚ ਆਸਟ੍ਰੇਲੀਆ ਦੇ, ਵੱਡੇ ਯੋਗਦਾਨ ਹੈ।
ਚੌਕਾ ਆ ਗਿਆ।
ਇਧਰੋਂ ਪਈ ਹੋਈ ਬਾਲ ਤੇ ਰੰਜੜੇ ਕਹਿੰਦੇ ਚਾਰ ਜਿਹੜੇ ਖਿਡਾਰੀ ਨੇ ਜੋੜ ਦਿੱਤੇ।
ਸੱਠ ਹੋ ਗਏ।
ਤੇ ਪੰਜਾਬ ਦੀ ਟੀਮ ਦਾ ਮੁਕਾਬਲਾ ਚੱਲ ਰਿਹਾ ਮੇਰੇ ਵੀਰੋ। ਇਧਰਲੇ ਪਾਸੇ ਬਾਲਾਂ ਪਾਉਂਦਾ ਹੋਇਆ ਕਾਕੋਵਾਲ ਵਾਲਾ ਗੱਭਰੂ, ਪਰ ਰਨ ਜਿਹੜੇ ਮੇਰੇ ਵੀਰੋ ਚਾਰ ਖੇਡ ਗਰਾਊਂਡ ਦੇ ਅੰਦਰ ਫੇਰ ਜੁੜ ਗਏ ਐ।
ਏ ਚਾ
ਲਓ ਰੰਜੜੇ ਕਹਿੰਦੇ ਚਾਰ ਆ ਖਿਡਾਰੀ ਦੇ ਫੇਰ ਕਹਿੰਦੇ ਜਿਹੜੇ ਜੋ ਪਾਉਂਦੀ ਕਹਿੰਦੇ ਕਾਕੋ ਵਾਲੀਆ ਫੇਰ ਅੱਗੇ ਵੱਲ ਵਾਧਾ ਹੋਇਆ। ਪਈ ਹੋਈ ਬਾਲ, ਇਹ ਬੱਲੇ ਬੱਲੇ ਬੱਲੇ, ਆ ਤੀਜਾ ਪਲੇਅਰ ਆ ਕਾਕੋ ਦੀ ਟੀਮ। ਪੈਂਦੀ ਹੋਈ ਬਾਲ, ਬੱਲੇ ਬੱਲੇ ਬੱਲੇ, ਆ ਛੱਕਾ ਤੰਗ ਕਰੂ ਹੀਰਾ ਵਾਲਿਆ, ਜਿਹੜਾ ਛੱਕਾ ਵੱਜਿਆ ਨਾ ਇਹ
ਸ਼ਾਟ ਹੈ। ਕਿੰਨੇ ਹੋ ਗਏ?
ਉਧਰ ਸਾਡੇ ਦਰਮਿਆਨ ਲੈ ਵੀ ਸੋਨੀ ਬਾਈ ਗਰਾਊਂਡ ਦੇ ਵਿੱਚ ਆਈਏ ਆਪਾਂ ਪੰਜ ਦੇ ਛੇ ਟੂਰਨਾਮੈਂਟ ਦੇ ਉੱਪਰ।
ਉਹ ਪਹਿਲੀ ਤੇ ਮੋੜਤਾ
ਵੀਰ ਜੀ ਦੋਵੇਂ ਟੀਮਾਂ ਲਾਈਨ ਅਪ ਹੋ ਜਾਣ, ਮੇਰੀ ਬੇਨਤੀ ਹੈ,
ਵੀਰਾਂ ਜੀ ਜਲਦੀ ਨਾਲ ਲਾਈਨ ਹੋ ਜਾਣ, ਦੋਨੋਂ ਟੀਮਾਂ ਹੈ।
ਉਧਰਲੇ ਪਾਸੇ ਝਾਂਜ ਵਾਲਿਆਂ ਨੇ
ਪਹਿਲੀ।
ਧਰਤੀ ਦਾ ਦੁਨੀਆ ਦਾ ਕਹਿੰਦੇ ਟੌਪਰ ਖਿਡਾਰੀ, ਦੁਨੀਆ ਦਾ ਮਹਾਨ ਖਿਡਾਰੀ। ਆਹ ਬੱਲੇ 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 ਬੱਲੇ, ਏ ਆਓ ਸਾਹਮਣੇ, ਕੀ ਬਾਤ ਹੈ।
ਏ ਓ ਛੱਡਤਾ।
ਥੋੜਾ ਕੈਚ ਦੂਰ ਸੀਗਾ, ਡ੍ਰੌਪ ਹੋਇਆ ਔਰ ਇੱਕ ਤੋਂ ਦੋ।
ਉਹ ਬੰਦੇ ਖਰੇ ਬੱਲੀਏ, ਸਾਡੀ ਜਿਨ੍ਹਾਂ ਨਾਲ ਬਣੇ ਉਹ ਖਰੇ ਖਰੇ ਬੱਲੀਏ, ਜਿਹੜੇ ਮੋਢਾ ਜੋੜ ਹਰ ਵੇਲੇ ਨਾਲ ਖੜੇ ਬੱਲੀਏ, ਸਾਡੀ ਜਿਨ੍ਹਾਂ ਨਾਲ ਬਣੇ ਗਿਆ। ਔਰ ਸੂਜਲ ਧਵਨ ਪੱਤਰਕਾਰ ਸਾਹਿਬ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਆ।
ਪਹਿਲੀ ਤੇ ਰਨ
ਲੁਧਿਆਣਾ ਲੋਕ ਆਵਾਜ਼ ਹੱਕ ਸੱਚ ਦੀ ਗੱਲ ਕਰਨ ਵਾਲਾ ਵੀਰ ਆਇਆ, ਬਹੁਤ ਬਹੁਤ ਧੰਨਵਾਦ ਹੈ ਸੂਜਲ ਧਵਨ।
ਚਾਰ।
ਲਾਈਵ ਹੀ ਚਲਾ।
ਲੈ ਵੀ ਕਾਕੋ ਵਾਲੀਆ, ਪਛਤਾਉਣਾ ਨਾ ਪੈ ਜਾਵੇ ਬਾਅਦ ਦੇ ਵਿੱਚ।
ਉਹ ਕਹਿੰਦੇ ਰਨ ਬਣਾਉਣੇ ਪੈਣ ਇਹਨਾਂ ਦਾ।
ਬੋਲ ਆ ਯਾਰ।
ਕਹਿੰਦੇ ਮੇਰੇ ਵੀਰੋ ਬਹੁਤ ਬਹੁਤ ਧੰਨਵਾਦ ਹੈ,
ਬਹੁਤ ਬੜਾ ਧੰਨਵਾਦ ਹੈ ਯੁਵਰਾਜ ਰਾਣਾ ਜੀ ਹੋਣੀ ਕਹਿੰਦੇ ਉਚੇਚੇ ਤੌਰ ਤੇ ਆਏ ਹੋਏ ਹੈ। ਇਹਨਾਂ ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ।
ਰਨ ਚਾਰ।
ਬਹੁਤ ਬਹੁਤ ਧੰਨਵਾਦ ਆ ਸਾਡੇ ਸ਼ਨੇ ਮੇਰੇ ਵੀਰੋ ਜੀਵਨਪੁਰ ਪਿੰਡ ਦੇ ਵਿੱਚੋਂ ਆਇਆ ਹੈ।
ਵਧੀਆ ਵਧੀਆ ਗਗਨ ਵੀਰੇ, ਸ਼ੇਅਰ ਕਰ ਦਿਓ ਲਾਈਵ ਨੂੰ ਸਾਰੇ।
ਇਧਰਲੇ ਪਾਸੇ ਬੋਂਗੋ ਜੀਵਨਪੁਰ ਵਾਲੇ ਦਾ ਖੇਡਿਆ ਸ਼ਾਟ ਹੈ।
ਸ਼ਾਟ ਆ ਯਾਰ। ਰਨ ਚਾਰ।
ਰਨ ਜਿਹੜੇ ਮੇਰੇ ਵੀਰੋ ਤੇ ਕੁਝ ਨਹੀਂ ਲੱਗਣ ਦਿੱਤਾ, ਤੇਰੇ ਪਹਿਲੀ ਤੇ ਛੱਕਾ ਮਾਰਿਆ ਸੀਗਾ ਮੁੰਡੇ ਨੇ।
ਉਹ ਬਾਲ ਆ ਯਾਰ।
ਹੋਰ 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 ਬੋਂਗੋ ਨੂੰ ਕਹਿ ਕੇ ਇਹਦੇ ਛੱਕਾ ਮਾਰਾ ਦੇ।
ਲੈ ਵੀ ਬਾਂਗੋ, ਹੋ ਗਿਆ ਤਕੜਾ, ਹੋ ਗਿਆ ਤਕੜਾ, ਹੋ ਗਿਆ ਤਕੜਾ। ਇਹ ਭੱਲੇ ਭੱਲੇ ਭੱਲੇ, ਰਨ ਜਿਹੜੇ ਚਾਰ।
ਏ ਛੱਕਾ ਛੱਕਾ ਲੱਗੀ ਲੱਗੀ ਚੋਕਾ ਚੋਕਾ ਚੋਕਾ।
ਹਾਏ ਰੱਬਾ, ਕੁਦਰਤੀ ਆਫਤਾਂ ਨੇ ਰੋਕ ਲਿਆ। ਆਓ ਸਾਹਮਣੇ ਰਨ ਜਿਹੜੇ ਇੱਕ, ਦੋ, ਤਿੰਨ ਤੇ ਇੱਕ ਚਾਰ।
ਚਾਰ ਤੇ ਫੇੜ ਤੇ ਲੱਗ ਗਈ ਫੇਰ ਚੌਕਾ।
ਆ ਬਾਲ ਤੇ ਛੱਕਾ ਦੋ ਵਿਕਟ ਦਾ ਇੱਕੀ ਸੌ।
ਇਹ
ਸ਼ਾਟ।
ਠਾ
ਇਹ
ਇੱਕੀ ਸੌ ਦਾ ਛੱਕਾ ਵੱਜ ਗਿਆ ਜੀ।
ਇਹ
ਠਾ ਇਹ ਛੱਕਾ ਗਿਆਰਾਂ ਸੌ।
ਕੋਈ ਇਹ
ਓ ਮੋੜਤਾ ਬੋਂਗੋ।
ਮੈਂ ਦੱਸਿਆ ਸੂਦ ਸਾਹਿਬ ਆ ਮਾਰਦੀ ਮਾਧੋਪੁਰੀ ਸੋਨੂ ਸਾਡਾ ਵੀਰ ਪਲਵਨ ਔਰ ਗੁਰਦੇਵ ਸਿੰਘ ਸਾਗਿਲ ਹੋਣੀ, ਸਹਿਬ ਸਾਡਾ ਵੀਰ ਹਨੀ ਸਾਡਾ ਵਾਲਾ ਪੰਜ ਸੌ ਕੰਟੀਨਿਊ ਕਰ ਦਿਓ ਜੀ।
ਲਓ ਇਧਰਲੇ ਪਾਸੇ ਆਓ, ਇਧਰਲੇ ਪਾਸੇ ਖੇਡਿਆ ਸ਼ਾਟ।
ਇਹ ਕੱਢ ਲਓ ਪੰਜ ਸੌ ਹੋਰ।
ਪੰਜ ਸੌ ਦੀ ਵਿਕਟ ਮੇਰੇ ਵੀਰੋ ਖੇਡ ਗਰਾਊਂਡ
ਛੱਬੀ ਸੌ।
ਸ਼ਾਟ ਆ ਯਾਰ।
ਵਾਹ ਜੀ ਵਾਹ। ਇਹ ਅਗਲੇ ਮੈਚ ਦੇ ਵਿੱਚ ਜਿੰਨੇ ਵੀ ਪਲੇਅਰ ਮੈਨ ਆਫ the match ਹੋਣਗੇ, ਉਹਨਾਂ ਖਿਡਾਰੀਆਂ ਨੂੰ ਕਹਿੰਦੇ ਕਸ਼ਿਸ਼ ਸਾਡਾ ਆਸਟ੍ਰੇਲੀਆ ਵਾਲਾ ਉਹਨਾਂ ਵੱਲੋਂ
ਆਊਟ ਹੋ ਗਿਆ। ਇਕਹੱਤਰ ਸੌ ਦਾ ਛੱਕਾ ਵੱਜ ਗਿਆ ਮੁਲਖੋ।
ਰਨ ਚੇਸ ਕਰਦੇ ਆ।
ਰੁਪਈਆ ਕਹਿੰਦੇ ਇਕਾਹਠ ਸੌ ਇਕਾਹਠ ਸੌ।
ਵਾਹ ਓਏ, ਡਬਲ ਹੋ ਗਿਆ, ਚੱਲ।
ਇਹ ਕਿੰਨੇ ਰਹਿ ਗਏ ਹੀਰਾ ਵਾਲਿਆ?
ਉਧਰ ਹਨੀ ਬਾਈ ਵੱਲੋਂ ਦੋ ਛੱਕੇ ਇੰਗਲੈਂਡ ਦੇ ਦਸ ਪਾਉਂਡ ਦਿੱਤੇ ਜਾਣਗੇ ਮੇਰੇ।
ਫੜ ਇੱਧਰ ਹਰਿਆਣੇ ਵਾਲੇ।
ਹਨੀ ਭਾਜੀ ਨੂੰ ਕਹਿ ਦਿਓ ਵੀ ਅਗਲੇ ਮੈਚ ਦੇ ਵਿੱਚ ਲੱਗਣ।
ਉਧਰ ਐਚਡੀ ਤੇ ਚਿੰਕੀ ਬਾਈ ਦਾ ਵੀ ਧੰਨਵਾਦ ਹੈ।
ਕੱਲ ਆਉ ਵੀਰੇ ਸੈਂਟੀ ਢਾਬਾ ਤੇ ਜਿੱਤ ਗਈ ਜਹਾਨ ਦੀ ਟੀਮ।
ਐਚਡੀ ਤੇ ਚਿੰਕੀ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਲੈ ਵੀ ਰਾਜਨ ਨੂੰ ਰੋਕ ਲਾ ਵੀ ਅਗਲੇ।